ਪੂਰਾ ਰਾਮ ਜੀ ਢਾਡੀ। ਇਹ ਤਸਵੀਰ ਦੇ ਨਾਲ ਇੱਧਰ ਅ, ਉਹ ਅ, ਖੈਰ ਬਲੈਕ ਐਂਡ ਵਾਈਟ ਉਸ ਵਕਤ ਦੌਰ ਸੀਗਾ।
ਹਾਂ।
ਔਰ ਇਹ ਵਾਲੇ ਉੱਪਰ ਦੇਖੋ ਬੈਠੇ ਨੇ, ਉਹ ਭੂਰਾ ਰਾਮ ਜੀ ਢਾਡੀ, ਜਿਹੜੇ ਕਿ ਵੰਡ ਵਕਤ ਇੱਥੋਂ ਚਲੇ ਗਏ ਸੀਗੇ ਪਾਕਿਸਤਾਨ ਦੇ ਵਿੱਚ।
ਹਾਂਜੀ। ਹਾਂਜੀ।
ਹਨਾ?
ਹਾਂਜੀ।
ਤੇ ਉਹ ਉੱਥੇ ਹੀ ਰਹਿ ਗਏ ਸੀਗੇ ਮੁੜ ਕੇ ਜਾ ਕੇ?
ਉੱਥੇ ਹੀ ਰਹਿ ਗਏ ਬਸ, ਇੱਧਰ ਆਏ ਹੀ ਨਹੀਂ। ਉਹਨਾਂ ਦੀ ਮਤਲਬ ਇੱਕ ਭਾਣਜੀ ਤਾਂ ਰਹਿੰਦੀ ਸੀਗੀ ਇੱਥੇ।
ਹਾਂਜੀ।
ਰਾਜਸਥਾਨ ਸੁਰਾਂ ਵਾਲੀ ਪਿੰਡ 'ਚ।
ਅੱਛਾ, ਰਾਜਸਥਾਨ ਦੇ ਵਿੱਚ ਪਿੰਡ ਹੈ।
ਹਾਂ, ਸੁਰਾਂ ਵਾਲੇ ਪਿੰਡ 'ਚ ਹੈ।
ਹੁਣ ਇਹਦੀ ਭਾਣਜੀ ਸੀ।
ਉਹਨੂੰ ਵੀ ਪਤਾ ਨਹੀਂ।
ਉਹਨਾਂ ਨੂੰ ਵੀ ਪਤਾ ਨਹੀਂ।
ਉਹਨਾਂ ਨੂੰ ਵੀ ਪਤਾ।
ਤਾਂ ਅਪੀਲ ਹੈ ਅ, ਉੱਥੋਂ ਦੇ ਲੋਕਾਂ ਨੂੰ, ਬੇਨਤੀ ਹੈ ਵੀ ਅਗਰ ਕੋਈ ਇਸ ਫੈਮਿਲੀ ਦਾ ਹੈਗਾ ਤਾਂ ਪਲੀਜ਼ ਉਹ ਅ, ਇਸ ਦੇ ਥੱਲੇ ਕਮੈਂਟ ਕਰਨ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ।
ਇਹ ਜੇਲਦਾਰ ਜੀ ਦੇ ਨਾਲ ਹੀ ਰਹਿੰਦੇ ਹੁੰਦੇ ਸੀ ਭੂਰਾ ਰਾਮ।
ਪੂਰਾ ਰਾਮ ਜੈਲਦਾਰ ਜੀ ਦੇ ਨਾਲ ਰਹਿੰਦੇ ਸੀ।
ਹਾਂ, ਹਾਂ, ਰਾਮ ਰਹਿੰਦਾ ਸੀ।
ਸੌਂਦੇ ਸੀ ਘਰੇ, ਬਾਕੀ ਰਹਿੰਦੇ ਸੀ ਨਾਲ ਹੀ।